ਸ਼੍ਰੀ ਸ਼ਾਮ ਨਿਸ਼ਾਨ ਯਾਤਰਾ ਮੰਦਿਰ ਲਾਲੇਆਣਾ ਤੋਂ ਸ਼੍ਰੀ ਸ਼ਾਮ ਮੰਦਿਰ ਕੋਟਕਪੂਰਾ ਤੱਕ। ਹੋਰ ਜਾਣਕਾਰੀ ਲੈਣ ਲਈ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰੋ।
ਦੁਬਾਰਾ ਤੋਂ ਮੈਂ ਤੁਹਾਨੂੰ ਫੇਰ ਚਾਲੂ ਕਰਾ ਦਾਂ, ਸ਼੍ਰੀ ਸ਼ਾਮ ਪੱਤਰਕਾਰ ਸੇਵਾ ਸੰਘ ਵੱਲੋਂ ਦੂਸਰੀ ਨਿਸ਼ਾਨ ਯਾਤਰਾ, ਦੂਸਰੀ ਨਿਸ਼ਾਨ ਯਾਤਰਾ ਜਿਹੜੀ ਕਿ ਭਵਯ ਯਾਤਰਾ ਲਾਲਿਆਣੇ ਤੋਂ ਚੱਲਣੀ ਹੈ, ਉਹ ਵਿਭਿੰਨ ਜਗ੍ਹਾ ਤੋਂ ਹੁੰਦੇ ਹੋਏ ਕੋਟਕਪੂਰੇ 'ਚ ਬੱਤੀਆਂ ਵਾਲਾ ਚੌਕ, ਜੈਤੋ ਮੰਡੀ, ਜੈਤੋ ਚੁੰਗੀ, ਬੱਤੀਆਂ ਵਾਲਾ ਚੌਕ, ਪੁਰਾਣੀ ਦਾਣਾ ਮੰਡੀ, ਰੇਲਵੇ ਰੋਡ ਪੁਲ ਹੁੰਦੇ ਹੋਏ, ਫੌਜੀ ਰੋਡ ਹੁੰਦੇ ਹੋਏ ਉਹ ਸ਼ਾਮ ਮੰਦਿਰ ਵਿੱਚ ਉਹ ਪਹੁੰਚੇਗੀ। ਉਹਦੇ ਵਿੱਚ ਨਿਸ਼ਾਨ ਯਾਤਰਾ 'ਚ ਤੁਸੀਂ ਕਿਸੇ ਨੇ ਵੀ ਆਪਣਾ ਨਿਸ਼ਾਨ ਤੁਸੀਂ ਬੁੱਕ ਕਰਾਉਣਾ ਹੈ, ਉਹ ਨਿਸ਼ੁਲਕ ਹੈ, ਉਹਦਾ ਕੋਈ 1 ਰੁਪਈਆ ਨਹੀਂ ਹੈ। ਤੁਸੀਂ ਕਿਸੇ ਨੇ ਵੀ ਦੇਖੋ, ਇਸ ਤੋਂ ਵੱਡੀ ਲੋਕ ਰਿੰਗਸ ਤੋਂ ਪੈਦਲ ਲੈ ਕੇ ਖਾਟੂ ਸ਼ਾਮ ਜੀ ਉੱਤੇ ਨਿਸ਼ਾਨ ਲੈ ਕੇ ਜਾਂਦੇ ਆ। ਸੋ ਉਸੇ ਤਰ੍ਹਾਂ ਦਾ ਹੀ ਅਨੁਭਵ, ਉਸੇ ਤਰ੍ਹਾਂ ਦੀ ਫੀਲਿੰਗ ਉਹ ਸਾਡੇ ਸ਼ਹਿਰ ਕੋਟਕਪੂਰੇ 'ਚ ਦੂਸਰੀ ਨਿਸ਼ਾਨ ਯਾਤਰਾ ਨਿਕਲ ਰਹੀ ਹੈ। ਤੇ ਆਓ ਆਪਾਂ ਇੱਥੇ ਭਾਗੀ ਬਣੀਏ।